ਜਾਪਾਨ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਜਾਪਾਨ ਦੇ ਦੱਖਣੀ ਤੱਟ ਤੇ ਵੀਰਵਾਰ ਨੂੰ ਸੱਤ ਪੁਆਇੰਟ ਇੱਕ ਤੀਬਰਤਾ ਦਾ ਸ਼ਕਤੀਸ਼ਾਲੀ ਭੂਚਾਲ ਆਇਆ, ਜਿਸ ਮਗਰੋਂ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ। ਜਾਪਾਨ ਮੌਸਮ ਵਿਗਿਆਨ ਏਜੰਸੀ ਦੇ ਅਨੁਸਾਰ ਉਸਨੇ ਭੂਚਾਲ ਦੀ ਸ਼ੁਰੂਆਤੀ ਜਿਹੜੀ ਤੀਬਰਤਾ ਹੈ, ਉਹ ਸੱਤ ਪੁਆਇੰਟ ਇੱਕ ਦਰਜ ਕੀਤੀ ਅਤੇ ਇਹ ਜਾਪਾਨ ਦੇ ਦੱਖਣੀ ਮੁੱਖ ਟਾਪੂ ਕਿਊਸ਼ੂ ਦੇ ਪੂਰਬੀ ਤੱਟ ਤੋਂ ਲਗਭਗ ਤੀਹ ਕਿਲੋਮੀਟਰ ਦੀ ਡੂੰਘਾਈ ਤੇ ਕੇਂਦਰਿਤ ਸੀ। ਕਿਊਸ਼ੂ ਦੇ ਦੱਖਣੀ ਤੱਟ ਤੇ ਸ਼ਿਕੋਕੂ ਦੇ ਨੇੜਲੇ ਜਿਹੜੇ ਟਾਪੂ ਹੈ, ਉਹਦੇ ਤੇ ਇੱਕ ਮੀਟਰ ਯਾਨੀ ਕਿ ਤਿੰਨ ਪੁਆਇੰਟ ਤਿੰਨ ਫੁੱਟ ਤੱਕ ਦੀਆਂ ਜਿਹੜੀਆਂ ਲਹਿਰਾਂ ਦੀ ਭਵਿੱਖਬਾਣੀ ਕਰਦੇ ਹੋਏ ਸੁਨਾਮੀ ਦੀ ਸਲਾਹ ਜਾਰੀ ਕੀਤੀ ਗਈ। ਜਦੋਂ ਤੱਕ ਇਸ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਹੋਈ, ਉਸ ਸਮੇਂ ਤੱਕ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਾਨ ਮਾਲ ਦਾ ਜਿਹੜੇ ਨੁਕਸਾਨ ਦੀ ਖਬਰ ਹੈ, ਉਹ ਸਾਹਮਣੇ ਨਿਕਲ ਕੇ ਨਹੀਂ ਆਈ।